ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਸੰਗਤ ਨਹੀਂ ਕਰਦਾ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਮਹਾਰਾਜ ਕਹਿੰਦੇ ਨੇ ਧ੍ਰਿਗ ਜੀਵੇ ਧ੍ਰਿਗ ਜੀਵਾਸ। ਐਡੀ ਵੱਡੀ ਮਹਾਰਾਜ ਨੇ ਲਾਹਨਤ ਪਾਤੀ। ਧ੍ਰਿਗ ਦਾ ਅਰਥ ਫਿੱਟੇ ਮੂੰਹ ਹੁੰਦਾ ਹੈ। ਜੇ ਕਿਸੇ ਨੂੰ ਇੱਕ ਵਾਰ ਕਹਿਣਾ ਹੋਵੇ ਫਿੱਟੇ ਮੂੰਹ, ਤੇ ਜੇ ਹਜ਼ਾਰਾਂ ਲਾਹਨਤਾਂ ਪਾਣੀਆਂ ਹੋਣ, ਗੁਰੂ ਨੇ ਸ਼ਬਦ ਵਰਤਿਆ ਧ੍ਰਿਗ, ਜਿਹੜਾ ਸਤਿਗੁਰੂ ਸ਼ਰਨ ਸੰਗਤ ਨਹੀਂ ਆਏ। ਮਹਾਰਾਜ ਕਹਿੰਦੇ ਨੇ ਹਜ਼ਾਰਾਂ ਲਾਹਨਤਾਂ ਨੇ ਉਹਦੇ ਐਸੇ ਜੀਵਨ ਤੇ। ਗੁਰੂ ਨੇ, ਰੱਬ ਨੇ ਇੰਨਾ ਸੁੰਦਰ ਜੀਵਨ ਦਿੱਤਾ, ਪਰ ਇਹਨੇ ਕੱਖਾਂ ਦੇ ਭਾਰ ਹੋ ਲਿਆ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।